نواں بیلی بنیا ایہہ۔ ہاں بابا جی، اک چور سی بڑا سیانا، ککیاں مچھاں، اکھوں کانا، ادھ وریتی کھودی داڑھی، تلیئر مچھ اتانہہ نوں چاڑھی، ہر گلوں ہوشیار بੜਾ ਸੀ، چھت پاڑن وچ ماہر بڑا سی۔ جندرے دی PhD کیتی، جھٹ توڑ دے چپ چپیتی، ਸਾਰਾ ਦਿਨ اوہ ਗੇੜੇ ਕੱਢਦਾ، ਰਾਤ ਝਟਕਾ ਝਟਕਾ ਕੇ ਛੱਡਦਾ, کسے ਦੇ ਕੱਪੜੇ، کسے ਦੇ ਗਹਿਣੇ، ਨਾ ਕਿਸੇ ਦੇ ਭਾਂਡੇ ਰਹਿਣੇ। AC, geyser, cooler, ਪੱਖੇ, ਹਰ ਥਾਂ ਹੱਥ ਬਰਾਬਰ ਰੱਖੇ, ਕੋਈ ਵੀ ਘਰ ਛੱਡਿਆ ਨਹੀਂ ਸੀ ਜਿਹਦਾ ਦਿਵਾਲਾ ਕੱਢਿਆ ਨਹੀਂ ਸੀ। ਇੱਕ ਘਰ ਉਹਦੀ ਅੱਖ ਬੜੀ ਸੀ, ਇੱਕ ਘਰ ਉਹਦੀ ਅੱਖ ਬੜੀ ਸੀ, ਇੱਥੇ ਸਥਿਤੀ ਵੱਖ ਬੜੀ ਸੀ। ਉੱਚੀਆਂ ਉੱਚੀਆਂ ਸਖ਼ਤ ਦੀਵਾਰਾਂ, ਹਰ ਪਾਸੇ ਕੰਡਿਆਲੀਆਂ ਤਾਰਾਂ, ਤਾਰਾਂ ਉੱਤੇ ਕਰੰਟ ਲਵਾਇਆ, ਜਿਵੇਂ ਕਿਸੇ ਨੇ ਕਿਲ੍ਹਾ ਬਣਾਇਆ। ਜਦ ਵੀ ਉਹ ਕਿਲ੍ਹੇ ਕੋਲ ਖੜ੍ਹਦਾ, ਨਵੀਆਂ ਨਵੀਆਂ ਸਕੀਮਾਂ ਘੜਦਾ, ਅੰਦਰ ਜਾਣ ਦਾ ਰਾਹ ਨਾ ਕੋਈ, ਕਿਸੇ ਪਾਸੇ ਵੀ ਵਾਹ ਨਾ ਕੋਈ। ਕਿਸ ਤਰ੍ਹਾਂ ਹੱਥ ਸਾਫ਼ ਕਰੇਗਾ ਜਾਂ ਫਿਰ ਇਹਨੂੰ ਮਾਫ਼ ਕਰੇਗਾ? ਸਾਰੀ ਗੱਲ ਹੁਣ ਮੁੱਛ ਤੇ ਅੜ ਗਈ, ਇੱਕੋ ਥਾਂ ਤੇ ਸੂਈ ਖੜ੍ਹ ਗਈ, ਜੋ ਵੀ ਮਰਜ਼ੀ ਕਰਨਾ ਪੈ ਜੇ, ਇਹ ਘਰ ਨਾ ਸੁੱਕਾ ਰਹਿ ਜੇ। ਤੇ ਮਾਫ਼ ਕਰਨ ਦੀ ਕਿਹੜੀ ਗੱਲ ਹੈ, ਮਾਫ਼ ਕਰਨ ਦੀ ਕਿਹੜੀ ਗੱਲ ਹੈ, ਮੈਨੂੰ ਵੀ ਤਾਂ ਪੂਰਾ ਵੱਲ ਹੈ। ਆਖ਼ਰ ਗੇਟ ਦੇ ਲਾਗੇ ਆ ਕੇ ਉਂਗਲੀ ਦੰਦਾਂ ਵਿੱਚ ਫਸਾ ਕੇ ਤੀਜਾ ਨੇਤਰ ਖੋਲ੍ਹਿਆ ਉਸ ਨੇ, ਵਾਧਾ ਘਾਟਾ ਤੋਲਿਆ ਉਸ ਨੇ, ਕਾਣੀ ਅੱਖ ਉਸ ਹੋਰ ਦਬਾ ਲਈ। ਲੱਗਿਆ ਨਵੀਂ ਕੋਈ ਸਕੀਮ ਬਣਾ ਲਈ, ਗੇਟ ਵੱਲੋਂ ਹੀ ਠੀਕ ਰਹੇਗਾ, ਔਖਾ ਸੌਖਾ ਟੱਪ ਲਏਗਾ। ਆਸੇ ਪਾਸੇ ਧਿਆਨ ਘੁਮਾਇਆ, ਕਿਧਰੇ ਕੋਈ ਨਜ਼ਰ ਨਹੀਂ ਆਇਆ। ਆਖ਼ਰ ਅੰਦਰ ਝਾਕਿਆ ਉਸ ਨੇ, ਕੀ ਵੇਖਿਆ ਵਾਕਿਆ ਉਸ ਨੇ, ਇੱਕ ਕਾਲੇ ਜਿਹੇ ਰੰਗ ਦੀ ਕੁੱਤੀ ਪਰ੍ਹਾਂ ਨੁੱਕਰ ਵਿੱਚ ਛਾਵੇਂ ਸੁੱਤੀ। ਇਉਂ ਲੱਗੇ ਕੁਝ ਧਾਰੀ ਬੈਠੀ, ਜਾਣ ਕੇ ਮੁੱਗੜ ਮਾਰੀ ਬੈਠੀ। ਇਉਂ ਲੱਗੇ ਕੁਝ ਧਾਰੀ ਬੈਠੀ, ਜਾਣ ਕੇ ਮੁੱਗੜ ਮਾਰੀ ਬੈਠੀ। ਅੱਖਾਂ ਬੰਦ ਪਰ ਸੁੱਤੀ ਨਹੀਂ ਸੀ, ਕੁੱਤਿਆਂ ਵਰਗੀ ਕੁੱਤੀ ਨਹੀਂ ਸੀ। ਪਤਾ ਨਹੀਂ ਕੀ ਦਿਲ ਵਿੱਚ ਆਈ, ਕੰਨ ਝਾੜ ਕੇ ਉਹ ਮੁਸਕਾਈ। ਪਤਾ ਨਹੀਂ ਕੀ ਦਿਲ ਵਿੱਚ ਆਈ, ਕੰਨ ਝਾੜ ਕੇ ਉਹ ਮੁਸਕਾਈ। ਮਨ ਹੀ ਮਨ ਵਿੱਚ ਹੱਸਣ ਲੱਗੀ, ਨਾਲ ਤਿਆਰੀ ਕੱਸਣ ਲੱਗੀ। ਜਿੰਨੀਆਂ ਮਰਜ਼ੀ ਸਕੀਮਾਂ ਘੜ ਤੂੰ, ਹਿੰਮਤ ਹੈ ਤੇ ਅੰਦਰ ਵੜ ਤੂੰ। ਚੋਰ ਜ਼ਰਾ ਹੁਸ਼ਿਆਰ ਹੋ ਗਿਆ, ਗੱਲ ਬਾਤ ਲਈ ਤਿਆਰ ਹੋ ਗਿਆ। ਭੈਣੇ, ਗੱਲ ਤੂੰ ਕਾਹਤੋਂ ਹੱਸੀ, ਮੈਂ ਤੇ ਅਜੇ ਕੋਈ ਗੱਲ ਨਹੀਂ ਦੱਸੀ। ਫਿਰ ਭੈਣ ਅੱਖਾਂ ਮਟਕਾ ਕੇ ਬੋਲੀ, ਪੂਛਲ ਨੂੰ ਅਕੜਾ ਕੇ ਬੋਲੀ, 15 ਦਿਨਾਂ ਤੋਂ ਗੇੜੇ ਲਾਉਣਾ, ਮੈਨੂੰ ਭਲਾ ਤੂੰ ਮੂਰਖ ਬਣਾਉਣਾ। ਫਿਰ ਭੈਣ ਅੱਖਾਂ ਮਟਕਾ ਕੇ ਬੋਲੀ, ਪੂਛਲ ਨੂੰ ਅਕੜਾ ਕੇ ਬੋਲੀ, 15 ਦਿਨਾਂ ਤੋਂ ਗੇੜੇ ਲਾਉਣਾ, ਮੈਨੂੰ ਭਲਾ ਤੂੰ ਮੂਰਖ ਬਣਾਉਣਾ। ਤੇਰੇ ਵਰਗੇ ਕਈ ਨੇ ਆਏ, ਨੰਗੇ ਪੈਰੀਂ ਮੈਂ ਭਜਾਏ। ਝਾਕਿਆ ਜੇ ਤੂੰ ਇਸ ਘਰ ਵੰਨੀ, ਦੂਜੀ ਅੱਖ ਵੀ ਕਰ ਦੂੰ ਅੰਨ੍ਹੀ। ਇੱਕ ਵਾਰੀ ਘਬਰਾ ਗਿਆ ਕਾਣਾ, ਫੇਰ ਟਿਕਾਣੇ ਆ ਗਿਆ ਕਾਣਾ। ਹੱਥ ਜੋੜ ਨੁੱਕਰ ਵਿੱਚ ਖੜ੍ਹਿਆ, ਕਾਹਦਾ ਭੈਣੇ ਗੁੱਸਾ ਚੜ੍ਹਿਆ? ਛੋਟੀ ਭੈਣ ਤੂੰ ਧੀਆਂ ਵਰਗੀ, ਆਪਣੇ ਘਰ ਦੇ ਜੀਆਂ ਵਰਗੀ, ਸਲਾਹ ਕਰਨ ਲਈ ਗੇੜਾ ਲਾ ਲਿਆ, ਤੂੰ ਤਾਂ ਗੱਲ ਨੂੰ ਪੁੱਠਾ ਹੀ ਪਾ ਲਿਆ।
ਇੱਕ ਗੱਲ ਸਮਝਾ ਦਿਆਂ ਤੈਨੂੰ, 100 ਦੀ ਇੱਕ ਸੁਣਾ ਦਿਆਂ ਤੈਨੂੰ, ਮੈਂ ਖਾਵਾਂਗਾ ਤੂੰ ਖਾਵੇਂਗੀ, ਭੁੱਖੀ ਥੋੜ੍ਹਾ ਰਹਿ ਜਾਵੇਂਗੀ। ਭੈਣ ਭਾਈ ਦੋਵੇਂ ਰਲ ਕੇ ਖਾਈਏ, ਆ ਬੈਠ ਕੋਈ ਜੁਗਤ ਬਣਾਈਏ। ਭੈਣਾਂ ਵਰਗੀ ਗੱਲ ਨਿਭਾ ਤੂੰ, ਜੋ ਖਾਣਾ ਈ ਰੱਜ ਕੇ ਖਾ ਤੂੰ। ਤੈਥੋਂ ਤਾਂ ਬੱਚੇ ਵੀ ਡਰਦੇ, ਸਾਰੇ ਭੂਆ ਭੂਆ ਕਰਦੇ। ਸੱਚੀ ਗੱਲ ਤੂੰ ਹੁਣ ਕੀ ਚਾਹੁੰਦੀ, ਕਾਹਤੋਂ ਕੰਮ ਵਿੱਚ ਅੜਚਣ ਪਾਉਂਦੀ? ਖੁੱਲ੍ਹ ਕੇ ਆਪਣੀ ਫੀਸ ਸਮਝਾ ਦੇ, ਮੈਨੂੰ ਤਾਂ ਬਸ ਗੇਟ ਲੰਘਾ ਦੇ। ਬਾਕੀ ਛੱਡ ਗੱਲ ਮੇਰੇ ਉੱਤੇ, ਆਂਚ ਨਹੀਂ ਆਉਂਦੀ ਤੇਰੇ ਉੱਤੇ। ਇੰਨਾ ਦੱਸ ਤੂੰ ਕੀ ਖਾਵੇਂਗੀ, ਜਿਸ ਨੂੰ ਖਾ ਕੇ ਸੌਂ ਜਾਵੇਂਗੀ? ਤੇਰਾ ਹਿੱਸਾ ਮਿਲਦਾ ਜਾਊ, ਮਰ ਜਾਊ ਜਿਹੜਾ ਕੱਲਾ ਖਾਊ। ਬਸ ਭੈਣ ਲਾਲਚ ਵਿੱਚ ਆ ਗਈ ਤੇ ਗੱਲੀਂ ਬਾਤੀਂ ਸਭ ਸਮਝਾ ਗਈ। ਭਲਾ ਤੇਰੇ ਤੋਂ ਮੈਂ ਕੀ ਲੈਣਾ, ਭਲਾ ਤੇਰੇ ਤੋਂ ਮੈਂ ਕੀ ਲੈਣਾ, ਏਦਾਂ ਦੀਆਂ ਨਹੀਂ ਹੁੰਦੀਆਂ ਭੈਣਾਂ। ਇੱਕ ਪਾਸੇ ਤਾਂ ਭੈਣ ਬਣਾਉਣਾ, ਉੱਤੋਂ ਫੀਸ ਦੀ ਗੱਲ ਸੁਣਾਉਣਾ। ਰੱਖੜੀ ਟਿੱਕਾ ਲੈ ਆਇਆ ਕਰ, ਜੋ ਜੀ ਕਰਦਾ ਲੈ ਜਾਇਆ ਕਰ, ਪਰ ਇੱਕ ਗੱਲ ਹੈ ਬਹੁਤ ਜ਼ਰੂਰੀ, ਮੈਂ ਖਾਂਦੀ ਆਂ ਚਿਕਨ ਤੰਦੂਰੀ। ਇੱਕ ਗੱਲ ਹੈ ਬਹੁਤ ਜ਼ਰੂਰੀ, ਮੈਂ ਖਾਂਦੀ ਆਂ ਚਿਕਨ ਤੰਦੂਰੀ। ਮੇਰੇ ਮਾਲਕ ਬਹੁਤੇ ਗੰਦੇ, ਲੋਕਾਂ ਤੋਂ ਲੈ ਲੈਂਦੇ ਚੰਦੇ। ਊਂ ਲੀਡਰ ਵੱਡੇ ਅਖਵਾਉਂਦੇ, ਕੱਲੇ ਖਾ ਖਾ ਢਿੱਡ ਵਗਾਉਂਦੇ। ਹੱਡੀਆਂ ਖਾ ਖਾ ਥੱਕੀ ਪਈ ਆਂ, ਸੱਚੀ ਭਰਾਵਾ ਅੱਕੀ ਪਈ ਆਂ। ਧੋਖਾ ਕਰਨ ਨੂੰ ਜੀ ਨਹੀਂ ਕਰਦਾ, ਭੁੱਖੇ ਢਿੱਡ ਵੀ ਨਹੀਂ ਓ ਸਰਦਾ। ਮੰਤਰੀ ਹੈ ਇਸ ਕੋਠੀ ਵਾਲਾ, ਬੜਾ ਭੁੱਖਾ ਏ ਮੇਰਾ ਸਾਲਾ। ਮੰਤਰੀ ਹੈ ਇਸ ਕੋਠੀ ਵਾਲਾ, ਬੜਾ ਭੁੱਖਾ ਏ ਮੇਰਾ ਸਾਲਾ। ਪਤਾ ਨਹੀਂ ਇਹ ਕਿਹੜਾ ਧੜਾ ਹੈ, ਪਰ ਕੰਜਰ ਚਲਾਕ ਬੜਾ ਹੈ। ਸੋਚ ਸਮਝ ਵਿਉਂਤ ਬਣਾਈਂ, ਬਾਬਾ ਬੋਲਣ ਤੋਂ ਪਹਿਲਾਂ ਆਈਂ। ਸਾਫੇ ਵਿੱਚ ਦਵਾਈ ਪਾ ਕੇ, ਇਉਂ ਲੱਗੇ ਕੋਈ ਗਿਆ ਸੰਘਾ ਕੇ। ਸੁੱਤੀ ਰਹਾਂਗੀ ਮਛਲੀ ਹੋ ਕੇ, ਆਉਣਗੇ ਮਾਲਕ ਰੌਲਾ ਪਾ ਕੇ, ਪਾਉਣਗੇ ਰੌਲਾ ਮਾਲਕ ਰੋ ਕੇ। ਵੇਖ ਕੇ ਸਭ ਕੁਝ ਲੁੱਟਿਆ ਪੁੱਟਿਆ, ਗਨਮੈਨਾਂ ਨੇ ਮੈਨੂੰ ਕੁੱਟਿਆ। ਤੇਰੇ ਲਈ ਸਭ ਜਰ ਲਵਾਂਗੀ, ਢਿੱਡ ਤਾਂ ਰੱਜ ਕੇ ਭਰ ਲਵਾਂਗੀ। ਰੋਵਾਂਗੀ ਮੈਂ ਉੱਚੀ ਉੱਚੀ, ਲੋਕਾਂ ਸਾਹਮਣੇ ਸੱਚੀ ਸੁੱਚੀ। ਸਾਰੇ ਵਫ਼ਾਦਾਰ ਕਹਿਣਗੇ, ਮਾਲਕ ਦੇ ਨਾਲ ਪਿਆਰ ਕਹਿਣਗੇ। ਦਵਾਈ ਜਦੋਂ ਵੀ ਵੇਖੂ ਬੰਦਾ, ਮੰਤਰੀ ਨੂੰ ਸਭ ਕਹਿਣਗੇ ਗੰਦਾ। ਇਹਨੂੰ ਭਲਾ ਕਿਉਂ ਕੁੱਟੀ ਜਾਨਾ, ਤੂੰ ਵੀ ਲੋਕਾਂ ਨੂੰ ਲੁੱਟੀ ਜਾਨਾ। ਜਾ ਭਰਾਵਾ ਸੌਂ ਜਾ ਜਾ ਕੇ, ਆ ਜੀਂ ਹੁਣ ਤੜਕੇ ਜੇ ਆ ਕੇ। ਆਪਣਾ ਕੰਮ ਲੰਘਾਈ ਜਾ ਵੀਰਾ, ਮੈਨੂੰ ਚਿਕਨ ਖਵਾਈ ਜਾ ਵੀਰਾ। ਮੁਰਗੇ ਤੋਂ ਨਾਗਾ ਨਾ ਪਾਵੀਂ, ਪਰ ਜ਼ਰਾ ਪਰਦੇ ਨਾਲ ਲਿਆਵੀਂ। ਇਹ ਨਾ ਹੋਵੇ ਕੰਮ ਕਢਾ ਕੇ ਤੇ ਲੈ ਆਵੇਂ ਕੁਝ ਮੀਟ ਚ ਪਾ ਕੇ। ਸੁੰਘ ਸੰਘ ਕੇ ਛੱਡ ਦਿਆਂਗੀ, ਗਿੱਟੇ ਕੋਲੋਂ ਵੱਢ ਦਿਆਂਗੀ। ਜਾਣਦਾ ਨਹੀਂ ਤੂੰ ਮੇਰੀ ਔਕਾਤ, ਮੈਨੂੰ ਕਹਿੰਦੇ ਕੁੱਤੀ ਜਾਤ।